ਦੇਖੋ, ਜਿੱਥੇ ਅੱਜ ਹਰ ਇੱਕ ਪੰਜਾਬੀ ਚਿੰਤਤ ਹੈ, ਉੱਥੇ ਪੰਜਾਬੀਆਂ ਦੇ ਮਨਾਂ ਦੇ ਅੰਦਰ ਇੱਕ ਵੱਡਾ ਸਵਾਲ ਹੈ ਕਿ ਕੀ ਪੰਜਾਬ ਦੇ ਅੰਦਰ ਗੈਂਗਸਟਰਾਂ ਨੂੰ ਕੋਈ ਪ੍ਰਿਵਿਲੇਜ ਹੈ, ਕੋਈ ਫ੍ਰੀ ਐਕਸੈਸ ਹੈ? ਕਿਉਂਕਿ ਚਾਰ ਸਾਲਾਂ ਦੀਆਂ ਜੇ ਗੱਲਾਂ ਕਰਾਂਗੇ ਤਾਂ ਗੱਲ ਲੰਬੀ ਹੋ ਜੂ। ਪਿਛਲੇ ਦਸ ਦਿਨਾਂ ਦੇ ਅੰਦਰ ਪੰਜਾਬ ਦੇ ਵਿੱਚ ਪੰਜ ਵੱਡੀਆਂ ਵਾਰਦਾਤਾਂ ਹੋਈਆਂ, ਜਿੱਥੇ ਕਤਲ ਭੀੜ ਭਾੜ ਵਾਲੇ ਇਲਾਕੇ ਦੇ ਵਿੱਚ ਕੀਤਾ ਗਿਆ, ਪੁਲਿਸ ਦੀ ਹਾਜ਼ਰੀ ਦੇ ਵਿੱਚ ਕੀਤਾ ਗਿਆ, ਤੇ ਇੰਨੇ ਬੇਖੌਫ ਨੇ ਲੋਕ ਕਿ ਵਾਰਦਾਤ ਨੂੰ ਅੰਜਾਮ ਦੇ ਕੇ ਉੱਥੋਂ ਬੜੇ ਆਰਾਮ ਦੇ ਨਾਲ ਨਿਕਲ ਜਾਂਦੇ। ਤੇ ਅੱਜ ਪੰਜਾਬ ਦੀ ਪੁਲਿਸ ਲੋਕਾਂ ਨੂੰ ਇਹ ਦੱਸੇ ਕਿ ਪੁਲਿਸ ਕਰ ਕੀ ਰਹੀ ਹੈ। ਕੀ ਪੁਲਿਸ ਦਾ ਇੱਕੋ ਕੰਮ ਹੈ ਕਿ ਪੋਲੀਟੀਕਲ ਵੈਂਡੇਟਾ ਤਹਿਤ ਸਿਆਸੀ ਵਿਰੋਧੀਆਂ ਨੂੰ ਨਿਸ਼ਾਨਾ ਬਣਾਉਣਾ ਹੈ, ਜਾਂ ਗੁਰੂ ਘਰਾਂ ਦੀਆਂ ਗੋਲਕਾਂ, ਜੋ ਹੁਣ ਨਵਾਂ ਕੰਮ ਫੜਿਆ, ਉਹਨਾਂ ਦੇ ਉੱਤੇ ਸਰਕਾਰ ਦਾ ਕਬਜ਼ਾ ਕਰਾਉਣਾ? ਔਰ ਹੋ ਵੀ ਸਕਦਾ, ਕਿਉਂਕਿ ਚਾਰ ਸਾਲ ਦੀ ਮਾੜੀ ਕਾਰਗੁਜ਼ਾਰੀ ਨੇ ਜਿੱਥੇ ਪੰਜਾਬ ਦਾ ਖਜ਼ਾਨਾ ਖਾਲੀ ਕਰਤਾ, ਉੱਥੇ ਹੁਣ ਆਮ ਆਦਮੀ ਪਾਰਟੀ ਨੂੰ ਤੇ ਇਹਦੇ ਆਕਾਵਾਂ ਨੂੰ ਲੱਗਦਾ ਹੈ ਕਿ ਜਿਹੜਾ ਇੱਕ ਸਾਲ ਰਹਿ ਗਿਆ, ਜੋ ਹੱਥ ਚ ਆਉਂਦਾ ਉਹ ਲੈ ਚੱਲੀਏ, ਤੇ ਹੁਣ ਗੁਰੂ ਘਰਾਂ ਦੀਆਂ ਗੋਲਕਾਂ ਨੂੰ ਇਹ ਆਮ ਆਦਮੀ ਪਾਰਟੀ ਦੇ ਦਫ਼ਤਰਾਂ ਦੇ ਵਿੱਚ ਰੱਖਣਾ ਚਾਹੁੰਦੇ। ਪਰ ਗੱਲ ਅੱਜ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਤੇ। ਮੁੱਖ ਮੰਤਰੀ ਸਾਹਿਬ ਬੜੀ ਛੋਟੀ ਛੋਟੀ ਗੱਲਾਂ ਤੇ ਪ੍ਰੈਸ ਕਾਨਫਰੰਸ ਕਰਨਾ, ਉਹਨੂੰ ਬੜੇ ਡਾਟੇ ਪੇਸ਼ ਕਰਦੇ। ਅੱਜ ਮੈਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਤਰਫੋਂ ਇਹ ਸਵਾਲ ਕਰਦਾ ਕਿ ਆਓ ਪ੍ਰੈਸ ਕਾਨਫਰੰਸ ਕਰੋ। ਦੋ ਹਜ਼ਾਰ ਬਾਈ ਤੋਂ ਜਿੱਦਣ ਪੰਜਾਬ ਦੇ ਮੁੱਖ ਮੰਤਰੀ ਨੇ ਸੱਤਾ ਸਾਂਭੀ ਹੈ, ਸਿੱਧੂ ਮੂਸੇਵਾਲੇ ਦੇ ਕਤਲ ਤੋਂ ਲੈ ਕੇ ਕਿੰਨੇ ਸਿਆਸੀ ਕਤਲ ਪੰਜਾਬ ਦੇ ਵਿੱਚ ਹੋਏ, ਕਿੰਨੇ ਐਨ ਆਰ ਆਈਆਂ ਦੇ ਕਤਲ ਹੋਏ, ਕਿੰਨੇ ਖਿਡਾਰੀਆਂ ਦੇ ਕਤਲ ਹੋਏ, ਕਿੰਨੇ ਵਪਾਰੀਆਂ ਦੇ ਕਤਲ ਹੋਏ, ਕਿੰਨੇ ਸਰਪੰਚਾਂ ਦੇ, ਕਿੰਨੇ ਪੋਲੀਟੀਕਲ ਬੰਦਿਆਂ ਦੇ ਕਤਲ ਹੋਏ, ਆਓ ਦੱਸੋ ਪੰਜਾਬ ਨੂੰ। ਕਿੰਨੇ ਥਾਣਿਆਂ ਦੇ ਉੱਤੇ ਮੁੱਖ ਮੰਤਰੀ ਸਾਹਿਬ ਤੁਹਾਡੇ ਗ੍ਰਹਿ ਮੰਤਰੀ ਰਹਿੰਦਿਆਂ ਗ੍ਰਨੇਡ ਦੇ ਹਮਲੇ ਹੋਏ, ਆਓ ਦੱਸੋ ਪੰਜਾਬੀਆਂ। ਔਰ ਜਿਹੜੇ ਜਰਮਲ ਸਿੰਘ ਜੀ ਵਲਟੋਹਾ ਪਿੰਡ ਦੇ ਸਰਪੰਚ, ਜਿਨ੍ਹਾਂ ਦਾ ਅੱਜ ਅੰਮ੍ਰਿਤਸਰ ਦੇ ਵਿੱਚ ਇੱਕ ਮੈਰਿਜ ਪੈਲੇਸ ਦੇ ਅੰਦਰ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ, ਉਹ ਵੀ ਇਸ ਬਦਲਾਅ ਦੇ ਮਦਈ ਸੀ। ਔਰ ਕਮਾਲ ਦੀ ਗੱਲ ਇਹ ਹੈ ਕਿ ਜਦੋਂ ਰਵਾਇਤੀ ਪਾਰਟੀਆਂ ਦਾ ਰਾਜ ਸੀ ਉਦੋਂ ਨਹੀਂ ਕੁਝ ਵੀ ਹੋਇਆ, ਇਸ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਉਹ ਸਰਪੰਚ ਦੀ ਅੱਜ ਦਿਨ ਦਿਹਾੜੇ ਜਾਨ ਲੈ ਲਈ। ਇਹਦੀ ਜਵਾਬਦੇਹੀ ਕਿਹਦੀ ਹੈ? ਔਰ ਖਾਸ ਕਰਕੇ ਉਸ ਵਿਆਹ ਦੇ ਵਿੱਚ ਆਮ ਆਦਮੀ ਪਾਰਟੀ ਦੇ ਐਮਐਲਏ ਸਵਰਨ ਸਿੰਘ ਧੁੰਨ ਹਾਜ਼ਰ ਨੇ। ਮਤਲਬ ਗੈਂਗਸਟਰ ਕਿੰਨੇ ਬੇਖੌਫ ਨੇ ਕਿ ਉਹ ਕਿਤੇ ਵੀ ਜਾ ਕੇ ਕਿਸੇ ਨੂੰ ਵੀ ਮਾਰ ਸਕਦੇ ਨੇ, ਨਾ ਉਹਨਾਂ ਨੂੰ ਪੁਲਿਸ ਦਾ ਕੋਈ ਖੌਫ ਹੈ, ਨਾ ਉਹਨਾਂ ਨੂੰ ਸਰਕਾਰ ਦਾ ਕੋਈ ਖੌਫ ਹੈ। ਇਹਦੀ ਜਵਾਬਦੇਹੀ ਅੱਜ ਵੱਡੀ ਬਣਦੀ, ਕਿਉਂਕਿ ਡੀਜੀਪੀ ਸਾਹਿਬ ਦਾ ਤਾਂ ਇੱਕ ਆਰਟੀਕਲ ਮੈਂ ਪਿਛਲੇ ਦਿਨੀ ਪੜ੍ਹਿਆ, ਜਿਹੜੇ ਕਹਿੰਦੇ ਸੀ ਕਿ ਪੰਜਾਬ ਬਹੁਤ ਸੂਬਿਆਂ ਨਾਲੋਂ ਸੁਰੱਖਿਅਤ ਹੈ। ਕੀ ਆਹ ਸੁਰੱਖਿਆ ਪੰਜਾਬ ਦੇ ਵਿੱਚ? ਔਰ ਅੱਜ ਪੰਜਾਬ ਸਾਰਾ ਇਹ ਜਾਣਨਾ ਚਾਹੁੰਦਾ ਹੈ ਕਿ ਕੀ ਪੰਜਾਬ ਦੇ ਵਿੱਚ ਅੱਜ ਲਾਅ ਐਂਡ ਆਰਡਰ ਖਤਮ ਹੋ ਚੁੱਕੇ? ਇਹ ਬਾਰਡਰ ਸਟੇਟ ਹੈ ਮੁੱਖ ਮੰਤਰੀ ਸਾਹਿਬ, ਇਹ ਜਿਹੜੀ ਅੱਗ ਉਰੇ ਲੱਗੀ, ਇਸ ਅੱਗ ਨੇ ਪੰਜਾਬ ਨੂੰ ਬਹੁਤ ਪਿੱਛੇ ਧੱਕਤਾ। ਪਹਿਲਾਂ ਹੀ ਬਹੁਤ ਔਖਾ ਪੰਜਾਬ ਪੈਰਾਂ ਸਿਰ ਤੇ ਹੋਇਆ, ਤੇ ਜੇ ਅੱਜ ਪੰਜਾਬ ਦੇ ਵਿੱਚ ਜੋ ਕੁਝ ਵਾਪਰ ਰਿਹਾ, ਇਹਨੇ ਪੰਜਾਬ ਨੂੰ ਕਿਤੇ ਜੋਗਾ ਨਹੀਂ ਛੱਡਣਾ। ਇੰਡਸਟਰੀ ਉਰੋਂ ਇਸੇ ਗੱਲਾਂ ਕਰਕੇ ਬਾਹਰ ਜਾ ਰਹੀ ਹੈ। ਕੋਈ ਇੰਡਸਟਰੀਸਟ ਪੈਸਾ ਹੀ ਨਹੀਂ ਲਾਉਣਾ ਚਾਹੁੰਦਾ ਪੰਜਾਬ 'ਚ। ਉਹਨਾਂ ਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਕਦੋਂ ਵੀ ਫਿਰੌਤੀ ਦੀ ਕਾਲ ਆ ਜਾਂਦੀ ਹੈ, ਕਦੋਂ ਵੀ ਕੋਈ ਕਿਸੇ ਨੂੰ ਮਾਰ ਦਿੰਦਾ।
ਸੋ ਪੁਲਿਸ ਦਾ ਪਰਮ ਧਰਮ ਹੈ ਨਾਗਰਿਕਾਂ ਨੂੰ ਸੁਰੱਖਿਆ ਪ੍ਰਦਾਨ ਕਰਨਾ, ਉਹਨਾਂ ਦੀ ਜ਼ਿੰਦਗੀ ਬਚਾਉਣਾ। ਅੱਜ ਘਰੋਂ ਨਿਕਲਣ ਲੱਗੇ ਹਰ ਇੱਕ ਪੰਜਾਬੀ ਇਹ ਸੋਚਦਾ ਹੈ ਕਿ ਸ਼ਾਮ ਨੂੰ ਮੁੜਨਾ ਹੈ ਕਿ ਨਹੀਂ ਮੁੜਨਾ। ਸੋ ਪੰਜਾਬ ਦੀ ਪੁਲਿਸ ਇਹ ਸਿਆਸੀ ਬਦਲਾਖੋਰੀ ਛੱਡੇ, ਇਹ ਧਰਮ ਦਾ ਕੰਮ ਧਰਮ ਕਰ ਲੂਗਾ। ਮੁੱਖ ਮੰਤਰੀ ਤੇ ਇਹਨਾਂ ਦੇ ਬੁਲਾਰੇ ਇਸ ਗੱਲ ਦਾ ਜਵਾਬ ਦੇਣ ਕਿ ਜੋ ਸਰਕਾਰ ਨੂੰ ਬਾਨਵੇਂ ਐਮਐਲਏ ਦਿੱਤੇ ਸੀ, ਉਹਦੇ ਤੇ ਆ ਕੇ ਜਵਾਬ ਦਿਓ। ਨਸ਼ੇ ਦੀ ਗੱਲ ਕਰੋ, ਗੈਂਗਸਟਰਾਂ ਦੀ ਗੱਲ ਕਰੋ, ਬੇਅਦਬੀਆਂ ਦੀ ਗੱਲ ਕਰੋ, ਉਹਦੇ ਤੇ ਤਾਂ ਗੱਲ ਹੈ ਨਹੀਂ ਕੋਈ। ਗੱਲ ਆਪਾਂ ਕਰਨੀ ਹੈ ਸਿਰਫ ਸਿਆਸੀ ਤੂੰ ਤੂੰ ਮੈਂ ਮੈਂ ਦੀ। ਇਹ ਸਿਆਸੀ ਤੂੰ ਤੂੰ ਮੈਂ ਮੈਂ ਦੇ ਵਿੱਚ ਮੁੱਖ ਮੰਤਰੀ ਸਾਹਿਬ ਨੁਕਸਾਨ ਪੰਜਾਬ ਦਾ ਹੋ ਰਿਹਾ। ਔਰ ਅੱਜ ਮੈਂ ਆਮ ਆਦਮੀ ਪਾਰਟੀ ਦੇ ਵਲੰਟੀਅਰਾਂ ਨੂੰ, ਵਰਕਰਾਂ ਨੂੰ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਹੁਣ ਤਾਂ ਇਹ ਅੱਗ ਤੁਹਾਡੇ ਘਰਾਂ ਤੱਕ ਪਹੁੰਚ ਗਈ। ਸੋ ਘੱਟੋ ਘੱਟ ਸਰਕਾਰ ਦੇ ਅੰਦਰ ਆਪਦੀ ਸਰਕਾਰ ਨੂੰ ਜਗਾਓ, ਆਪਦੇ ਐਮਐਲਏ ਨੂੰ ਜਗਾਓ, ਕਿਉਂਕਿ ਜਦੋਂ ਆਮ ਆਦਮੀ ਪਾਰਟੀ ਦੇ ਵਰਕਰ ਹੀ ਨਿਸ਼ਾਨਾ ਬਣਨ ਲੱਗੇ ਤਾਂ ਫਿਰ ਉਹ ਸੂਬੇ ਦੇ ਵਿੱਚ ਆਮ ਲੋਕਾਂ ਦਾ ਕੀ ਹਾਲ ਹੋਊਗਾ? ਇਹ ਇੱਕ ਬਹੁਤ ਵੱਡੀ ਜਵਾਬਦੇਹੀ ਹੈ ਜਿਹੜੀ ਅੱਜ ਪੰਜਾਬ ਦੀ ਸਰਕਾਰ ਦੀ ਖੜੀ ਹੋ।
ਦੇਖੋ, ਲਾਅ ਐਂਡ ਆਰਡਰ ਨਾਮ ਦੀ ਚੀਜ਼ ਨਹੀਂ ਰਹੀ। ਇਹ ਕੋਈ ਪਹਿਲੀ ਵਾਰੀ ਇਹ ਹਾਦਸਾ ਨਹੀਂ ਹੋਇਆ। ਇਹ ਅੱਜ ਵਿਆਹ ਦੇ ਵਿੱਚ ਦੂਜੀ ਘਟਨਾ ਹੈ ਜਿੱਥੇ ਲੋਕਾਂ ਨੇ ਮੇਜ਼ਾਂ ਦੇ ਥੱਲੇ ਲੁਕ ਲੁਕ ਕੇ ਆਪਦੀ ਜਾਨ ਬਚਾਈ। ਸੋ ਸਰਪੰਚ ਸਾਹਿਬ, ਮੈਂ ਉਹ ਵੀਡੀਓ ਵੇਖੀ ਹੈ ਕਿ ਉਹ ਵਿਅਕਤੀ ਬੈਠਾ ਤੇ ਉਹ ਸ਼ਰੇਆਮ ਆਉਂਦੇ ਆ, ਬਿਨਾਂ ਮੂੰਹ ਢੱਕੇ, ਤੇ ਸਿਰ 'ਚ ਗੋਲੀ ਮਾਰਦੇ ਆ ਤੇ ਮਾਰ ਕੇ ਉਹਨੂੰ ਸੁੱਟ ਜਾਂਦੇ ਆ। ਹੁਣ ਪੁਲਿਸ ਦਾ ਕੀ ਕੰਮ ਹੋਏਗਾ? ਮੈਂ ਦੱਸਦਾ ਪੁਲਿਸ ਨੇ ਕੀ ਕਰਨਾ ਹੈ। ਪੰਜਾਬ ਦੀ ਪੁਲਿਸ ਹੁਣ ਉਹਨਾਂ ਦੇ ਪਿੱਛੇ ਲੱਗੇਗੀ ਕਿ ਪੋਸਟਮਾਰਟਮ ਕਰਾ ਲਓ ਤੇ ਜਲਦੀ ਅੰਤਿਮ ਸੰਸਕਾਰ ਸਰਪੰਚ ਦਾ ਕਰਾ ਲਓ। ਪੁਲਿਸ ਸਾਰੀ ਹੁਣ ਇਸ ਗੱਲ ਤੇ ਪੱਬਾਂ ਭਾਰ ਹੋਏਗੀ। ਇਹ ਪਹਿਲੀ ਘਟਨਾ ਨਹੀਂ, ਮੈਂ ਤੁਹਾਨੂੰ ਦੱਸਿਆ, ਤਰਨਤਾਰਨ ਦੇ ਵਿੱਚ ਸਾਡਾ ਬਲਾਕ ਦਾ ਪ੍ਰਧਾਨ ਮਾਰਤਾ, ਮੈਂ ਰਾਤ ਨੂੰ ਉੱਥੇ ਧਰਨਾ ਲਾ ਕੇ ਬੈਠਾ ਰਿਹਾ, ਅੱਜ ਤੱਕ ਉਹ ਗੁਨੇਗਾਰ ਨਹੀਂ ਫੜੇ ਗਏ। ਹੁਣ ਕੀ ਹੋਇਆ? ਲਾਇਸੈਂਸ ਨਹੀਂ ਬਣਾਏ ਉਸ ਪਰਿਵਾਰ ਦੇ ਜਿਹੜੇ ਇਹਨਾਂ ਨੇ ਕਹੇ ਸੀ। ਹੁਣ ਉਹ ਧਮਕੀ ਦਿੰਦੇ ਆ ਵੀ ਚਾਚੇ ਨੂੰ ਕਢਾ ਦੇ, ਜੇ ਚਾਚੇ ਨੂੰ ਨਾ ਕੱਢਿਆ ਤਾਂ ਤੈਨੂੰ ਮਾਰ ਦਿਆਂਗੇ। ਉਹ ਚਾਚੇ ਨੂੰ ਕਢਾਉਣ ਲੱਗ ਪਏ ਜਿਨ੍ਹਾਂ ਨੇ ਮਰਵਾਇਆ ਉਹਦੇ ਬਾਪ ਨੂੰ, ਸਾਡੇ ਬਲਾਕ ਦੇ ਪ੍ਰਧਾਨ ਨੂੰ, ਪੱਟੀ ਵਾਲੇ ਨੂੰ। ਹੁਣ ਇਹ ਘਟਨਾ, ਸੋ ਕਹਿਣ ਦਾ ਮਤਲਬ ਲੁਧਿਆਣੇ ਜਿਹੜਾ ਘਟਨਾਕ੍ਰਮ ਹੋਇਆ ਸੀਗਾ, ਮੈਂ ਕਮਿਸ਼ਨਰ ਸਾਹਿਬ ਨੇ ਬੰਦੇ ਫੜਨੇ ਸੀ, ਇੱਕ ਬੰਦਾ ਨਹੀਂ ਫੜਿਆ ਗਿਆ, ਦੋ ਨਿਹੱਥਿਆਂ ਦੀਆਂ ਜਾਨਾਂ ਚਲੀ ਗਈਆਂ, ਗੈਂਗਵਾਰ ਹੋ ਗਈ ਦਿਨ ਦਿਹਾੜੇ। ਪੁਲਿਸ ਨਾਮ ਦੀ ਕੋਈ ਚੀਜ਼ ਪੰਜਾਬ 'ਚ ਹੈ ਨਹੀਂ ਆ। ਲਾਅ ਐਂਡ ਆਰਡਰ ਖਤਮ ਹੋ ਚੁੱਕਿਆ ਹੈ। ਲੋਕਾਂ ਨੂੰ ਜਾਨ ਮਾਲ ਦੀ ਹਿਫਾਜ਼ਤ ਆਪ ਕਰਨੀ ਪੈਣੀ ਹੈ ਆਪਣੀ। ਮੈਂ ਸੋਚ ਰਿਹਾ ਸੀ ਵਿਆਹ 'ਚ ਬੈਠੇ ਆ ਯਾਰ, ਸਾਡੇ ਮਗਰ ਕਈ ਵਾਰੀ ਅਸੀਂ ਕਹਿੰਦੇ ਆ ਵੀ ਸਿਕਿਉਰਿਟੀ ਵਾਲਿਆਂ ਨੂੰ ਖਾਣਾ ਖਾਣ ਜਾਂਦੇ ਰਹੋ, ਜਮਾਂ ਹੱਦ ਹੋ ਗਈ। ਫਿਰ ਤੁਸੀਂ ਦੇਖ ਲਓ ਕਬੱਡੀ ਪਲੇਅਰ ਦਾ ਦਿਨ ਦਿਹਾੜੇ ਡੀਐਸਪੀ ਐਸਪੀਆਂ ਦੀ ਨਿਗਰਾਨ ਦੇ ਵਿੱਚ ਮੋਹਾਲੀ ਦੇ ਵਿੱਚ ਕਤਲ ਹੋ ਗਿਆ। ਸੋ ਲਾਅ ਐਂਡ ਆਰਡਰ ਖਤਮ ਹੋ ਚੁੱਕਿਆ, ਪੰਜਾਬ ਬਿਲਕੁਲ ਰੱਬ ਸਹਾਰੇ ਹੈ। ਸੱਚੇ ਪਾਤਸ਼ਾਹ ਹੀ ਕਿਰਪਾ ਕਰੇ, ਨਹੀਂ ਤਾਂ ਆਮ ਆਦਮੀ ਪਾਰਟੀ ਨੇ ਔਰ ਇਹਨਾਂ ਨੇ ਪੰਜਾਬ ਮੁਕਾਤਾ ਹੈ ਸਰਕਾਰ ਨੇ। ਔਰ ਮੁੱਖ ਮੰਤਰੀ ਸਾਹਿਬ ਨੂੰ ਇਸ ਗੱਲ ਤੇ ਕੋਈ ਇਹਦੇ ਵੱਲ ਧਿਆਨ ਨਹੀਂ ਹੈ, ਕੋਈ ਕਦੇ ਬਿਆਨ ਨਹੀਂ ਦਿੱਤਾ। ਇਹ ਕ੍ਰਾਈਮ ਦੀਆਂ ਮੀਟਿੰਗਾਂ ਕਰਕੇ ਡੀਜੀਪੀ ਸਾਹਿਬ ਕਹਿੰਦੇ ਵੀ ਦੇਖੋ ਜੀ ਕ੍ਰਾਈਮ ਘਟ ਗਿਆ। ਕ੍ਰਾਈਮ ਆਪੇ ਘਟ ਗਿਆ, ਤੁਸੀਂ ਪਰਚੇ ਹੀ ਨਹੀਂ ਦਰਜ ਕਰਦੇ।
ਲੋਕ ਡਰਦੇ ਤੁਹਾਨੂੰ ਦੱਸਦੇ ਹੀ ਨਹੀਂ ਵੀ ਸਾਡੇ ਤੋਂ ਕਿੰਨੇ ਲੋਕ ਫਿਰੌਤੀਆਂ ਲੈ ਗਏ। ਤੁਸੀਂ ਟਾਇਰ ਬੰਬ ਫਟੇ ਨੂੰ, ਰਾਕਟ ਲਾਂਚਰ, ਜਿਹੜਾ ਹੈਂਡ ਗ੍ਰਨੇਡ ਨੂੰ ਤਾਂ ਕਹਿ ਦਿੰਦੇ ਹੋ ਟਾਇਰ ਫਟ ਗਿਆ। ਗੁਰਦਾਸਪੁਰ ਦੇ ਵਿੱਚ ਪਾੜਾ ਸਾਹਿਬ ਨੇ ਉਹ ਵੀਡੀਓ ਰਿਲੀਜ਼ ਕੀਤੀ ਸੀ। ਸੋ ਬਹੁਤ ਮਾੜੇ ਹਾਲਾਤ ਨੇ ਪੰਜਾਬ ਦੇ। ਹੁਣ ਪੰਜਾਬ ਸੁਰੱਖਿਅਤ ਹੱਥਾਂ ਦੇ ਵਿੱਚ ਜੇ ਜਾਏਗਾ ਆਉਣ ਵਾਲੇ ਸਮੇਂ ਦੇ ਵਿੱਚ, ਤਦ ਹੀ ਪੰਜਾਬ ਬਚ ਸਕਦਾ, ਨਹੀਂ ਤਾਂ ਪੰਜਾਬ ਦੇ ਹਾਲਾਤ ਗੰਭੀਰ।
ਸੋਸ਼ਲ ਮੀਡੀਆ ਤੇ ਉਹਨਾਂ ਦੇ ਇੱਕ ਵਾਇਰਲ ਵੀ ਕੀਤਾ ਕਿ ਧਮਕੀ ਦਿੱਤੀ ਗਈ, ਅਸੀਂ ਮਾਰਿਆ ਜੀ ਉਹਨਾਂ ਨੇ।
ਉਹ ਭਾਈ, ਉਹ ਤਾਂ ਮਾਰ ਕੇ ਤਾਂ ਟ੍ਰੈਂਡ ਹੋ ਗਿਆ ਵੀ ਆਹ ਪੱਤਰਕਾਰ ਮਾਰਿਆ, ਸਰਪੰਚ ਮਾਰਿਆ, ਐਮਐਲਏ ਮਾਰਿਆ, ਮੰਤਰੀ ਮਾਰਿਆ, ਤੇ ਤਾਂ ਜੋ ਸਾਨੂੰ ਪੈਸਾ ਵੱਧ ਮਿਲੇਗਾ, ਸਾਡੀ ਚੜ੍ਹਾਈ ਜ਼ਿਆਦਾ ਹੋਏਗੀ। ਇਹ ਟ੍ਰੈਂਡ ਹੋ ਗਿਆ ਮਾਰ ਕੇ ਬੰਦਾ ਦੱਸਣਾ। ਜੇ ਕਿਸੇ ਨੇ ਨਹੀਂ ਵੀ ਮਾਰਿਆ, ਉਹ ਵੀ ਕਹਿੰਦਾ ਮੈਂ ਜ਼ਿੰਮੇਵਾਰੀ ਲਈ। ਨਹੀਂ ਤਾਂ ਪਹਿਲਾਂ ਇਹ ਹੁੰਦਾ ਸੀ ਵੀ ਜੇ ਕਿਸੇ ਤੋਂ ਬੰਦਾ ਮਰ ਜਾਂਦਾ ਸੀ, ਉਹ ਲੁਕ ਜਾਂਦਾ ਸੀ, ਉਹ ਲੱਭਿਆ ਨਹੀਂ ਆਉਂਦਾ ਸੀ, ਕਿਉਂਕਿ ਉਹਨੂੰ ਡਰ ਲੱਗਦਾ ਸੀ ਜੇਲ੍ਹ ਜਾਣ ਤੋਂ। ਹੁਣ ਇਹ ਮਾਰ ਕੇ ਦੱਸਦੇ ਵੀ ਅਸੀਂ ਮਾਰਤਾ ਬਈ, ਜਾਓ ਜਿਹੜਾ ਕੁਝ ਕਰਨਾ ਕਰ ਲਓ।
ਇੱਥੇ ਅੰਮ੍ਰਿਤਸਰ ਵਿਆਹ ਸੀ ਮੈਰੀਗੋਲਡ ਵਿੱਚ, ਤੇ ਦੋ ਲੜਕੇ ਆਏ ਅਣਪਛਾਤੇ ਤੇ ਗੋਲੀਆਂ ਮਾਰ ਕੇ ਉਹਨਾਂ ਸਿਰ 'ਚ ਗੋਲੀਆਂ ਮਾਰੀਆਂ ਤੇ ਫਰਾਰ ਹੋ ਗਏ ਉੱਥੋਂ।
ਜਿਨ੍ਹਾਂ ਨੂੰ ਗੋਲੀਆਂ ਮਾਰੀਆਂ ਕੌਣ ਸੀ ਉਹ?
ਉਹ ਸਰਪੰਚ ਹੀ ਬਲਟੋਏ ਦੇ।
ਬਲਟੋਏ ਤੋਂ?
ਹਾਂਜੀ ਹਾਂਜੀ।
ਅੱਛਾ, ਕਿ ਕਿਸ ਪਾਰਟੀ ਦੇ?
ਆਮ ਆਦਮੀ ਦੇ।
ਨਾਮ ਕੀ ਉਹਨਾਂ ਦਾ?
ਜਰਮਲ ਸਿੰਘ।
ਜਰਮਨ ਸਿੰਘ?
ਜਰਮਲ ਸਿੰਘ।
ਜਰਮਲ ਸਿੰਘ।
ਲੱਗਦਾ ਕੋਈ ਰੰਜਿਸ਼ ਸੀ ਉਹਨਾਂ ਦੀ?
ਪਤਾ ਨਹੀਂ, ਇਸ ਚੀਜ਼ ਦਾ ਨਹੀਂ ਪਤਾ
ਕਿ ਉਹਨਾਂ ਨੂੰ ਕੋਈ ਥ੍ਰੈਟ ਵਗੈਰਾ ਹੁੰਦੀ ਸੀ?
ਸ਼ਾਇਦ ਨਹੀਂ, ਇਸ ਚੀਜ਼ ਦਾ ਮੈਨੂੰ ਪਤਾ ਪੂਰਾ।
ਭਾਜੀ, ਉਹ ਕੀ ਲੱਗਦੇ ਸੀ, ਅਹ, ਕੁੜੀ ਵੱਲੋਂ ਸੀ, ਮੁੰਡੇ ਵੱਲੋਂ ਸੀ, ਕੀ ਲੱਗਦੇ ਸੀ?
ਹਾਂ, ਕੁੜੀ ਵੱਲੋਂ ਹੀ ਮੇਰੇ ਹਿਸਾਬ ਨਾਲ ਕੁੜੀ ਵੱਲੋਂ ਇਹਨਾਂ ਦੇ, ਮਤਲਬ ਉਹਨਾਂ ਮੁੰਡਾ ਸਰਪੰਚ ਆ ਨਾ।
ਰਿਸ਼ਤਾ ਕੀ ਸੀ ਉਹਨਾਂ ਦਾ? ਅੱਛਾ।
ਮਤਲਬ ਇਹ ਲੜਕੀ ਦਾ ਜਿਹੜਾ ਬ੍ਰਦਰ ਆ, ਜਿਹੜਾ ਜਾਣ ਪਛਾਣ ਵਾਲੇ ਹੀ ਉਹਨਾਂ ਦੇ।
ਅੱਛਾ, ਜਾਣ ਪਛਾਣ।
ਹੁਣ ਉਹਨਾਂ ਨੂੰ ਹਸਪੀਟਲ ਲੈ ਕੇ ਗਏ?
ਹਾਂਜੀ, ਹਸਪੀਟਲ ਲੈ ਗਏ ਆ।
ਤੇ ਹਾਲਾਤ ਕਿੱਦਾਂ ਹਾਲਾਤ ਕਿੱਦਾਂ ਦੇ ਕੋਈ?
ਹਾਲਾਤ ਮੇਰੇ ਹਿਸਾਬ ਨਾਲ ਡੈਥ ਹੋ ਗਈ ਉਹਨਾਂ ਦੀ।
ਸਿਰ 'ਚ ਵੱਜੀ ਨਾ ਗੋਲੀ?
ਹਾਂ, ਸਿਰ 'ਚ ਮਾਰੀਆਂ ਗੋਲੀਆਂ।
ਕਿੰਨੀਆਂ ਗੋਲੀਆਂ ਚੱਲੀਆਂ?
ਗੋਲੀਆਂ ਦੋ ਦੀ ਆਵਾਜ਼ ਆਈ ਮੈਨੂੰ।
ਭੱਜ ਗਏ ਬੰਦੇ? ਬੰਦੇ
ਹਾਂ, ਭੱਜ ਗਏ।
ਉਹ ਵੀ ਵਿਆਹ ਦੇ ਵਿੱਚ ਸ਼ਾਮਲ ਹੋਏ ਸਰ?
ਆ ਵਿਆਹ 'ਚ ਸ਼ਾਮਲ ਹੋਏ, ਫੇਰ ਹੀ ਅੰਦਰ ਆਏ ਆ।
ਇਹ ਮੈਰੀਗੋਲਡ ਪੈਲੇਸ ਅੰਮ੍ਰਿਤਸਰ ਦੇ ਵਿੱਚ ਹੈਗਾ। ਇੱਥੇ ਇੱਕ ਵਿਆਹ ਦਾ ਪ੍ਰੋਗਰਾਮ ਚੱਲ ਰਿਹਾ ਸੀ, ਜਿੱਥੇ ਜਰਮਲ ਸਿੰਘ ਇੱਕ ਜਿਹੜੇ ਅ, ਤਰਨਤਾਰਨ ਤੋਂ ਜਿਹੜੇ ਇੱਥੇ ਫੰਕਸ਼ਨ ਅਟੈਂਡ ਕਰਨ ਵਾਸਤੇ ਆਏ ਸੀ, ਉਹਨਾਂ ਨੂੰ ਕੁਝ ਇੱਥੇ ਵਿਅਕਤੀ ਜਿਹੜੇ ਜਿਨ੍ਹਾਂ ਨੇ ਆ ਕੇ ਗੋਲੀ ਮਾਰੀ, ਉਹਨਾਂ ਦੀ ਅਨਫੋਰਚੂਨਟਲੀ ਉਹਨਾਂ ਦੀ ਜਿਹੜੀ ਹੈਗੀ ਆ ਪਤਾ ਲੱਗਾ ਡੈਥ ਹੋਈ ਹੈ। ਸੋ ਅਸੀਂ ਅੱਗੇ ਜਿਹੜਾ ਇਮੀਡੀਏਟਲੀ ਕਾਰਵਾਈ ਕਰ ਰਹੇ ਸੀ। ਉਹ ਸਾਰਾ ਅਜੇ ਹੁਣ ਦੇਖ ਰਹੇ ਹਾਂ, ਤੁਹਾਡੇ ਸਾਹਮਣੇ ਅਜੇ ਮੌਕੇ ਤੇ ਆਏ ਹੈਗੇ, ਸਾਰਾ ਦੇਖ ਰਹੇ ਹਾਂ ਇਮੀਡੀਏਟਲੀ।
ਜਾ ਰਿਹਾ ਕਿ ਉਸ ਨੂੰ ਫਿਰੌਤੀਆਂ ਦੀ ਕਾਲ ਆ ਰਹੀ ਸੀ, ਧਮਕੀ ਮਿਲੀ ਹੋਈ ਸੀ ਜਾਨੋਂ ਮਾਰਨ ਦੀ, ਔਰ ਪੁਲਿਸ ਨੂੰ ਵੀ ਦਰਖਾਸਤ ਦਿੱਤੀ ਗਈ ਉਸ।
ਇਹਦੇ ਵਿੱਚ ਦੇਖੋ, ਉਹ ਤਰਨਤਾਰਨ ਦੇ ਰਹਿਣ ਵਾਲੇ ਸੀਗੇ। ਇਸ ਬਾਰੇ ਤਰਨਤਾਰਨ ਪੁਲਿਸ ਬਾਰੇ ਜਿਹੜਾ ਜ਼ਿਆਦਾ ਉਹ ਤੁਹਾਨੂੰ ਦੱਸ ਸਕਦੇ, ਕਿਉਂਕਿ ਉੱਥੋਂ ਦੇ ਅ, ਰਿਹਾਇਸ਼ੀ ਸੀਗੇ। ਸਾਡੇ ਤੇ ਇੱਥੇ ਅੰਮ੍ਰਿਤਸਰ ਇੱਕ ਫੰਕਸ਼ਨ ਅਟੈਂਡ ਕਰਨ ਵਾਸਤੇ ਉਹ ਆਏ ਸੀਗੇ। ਉਹ ਚੀਜ਼ ਨੂੰ ਹੁਣ ਜਰਾ ਸਾਡਾ ਅਸੀਂ ਇਮੀਡੀਏਟਲੀ ਉੱਤੇ ਕਾਰਵਾਈ ਅਸੀਂ ਕਰ ਰਹੇ ਹਾਂ, ਅੱਗੇ ਤਫਤੀਸ਼ ਕਰ ਰਹੇ ਹਾਂ। ਜੋ ਜੋ ਚੀਜ਼ ਇਮੀਡੀਏਟਲੀ ਜੋ ਚੀਜ਼ ਸਾਹਮਣੇ ਆਏਗੀ ਕੀਤਾ ਜਾਏਗਾ। ਹਾਂਜੀ ਹਾਂ ਸਰ, ਅਸੀਂ ਦੇਖੋ ਆਪਣਾ ਪੁਲਿਸ ਵੱਲੋਂ ਜੋ ਕਾਰਵਾਈ ਕੀਤੀ ਜਾਂਦੀ ਹੈ ਤਫਤੀਸ਼ ਇਮੀਡੀਏਟਲੀ, ਜੋ ਹਿਊਮਨ ਇੰਟੈਲੀਜੈਂਸ, ਜੋ ਟੈਕਨੀਕਲ ਸਰਵੇਲੈਂਸ ਜੋ ਅਸੀਂ ਕਰਨਾ, ਉਹ ਤੇ ਇਮੀਡੀਏਟਲੀ ਅਸੀਂ ਐਕਸ਼ਨ ਕਰ ਰਹੇ ਹਾਂ।
ਕਿੰਨੇ ਕੀਤੇ ਗਏ ਜੀ?
ਦੇਖੋ, ਜੋ ਹੁਣ ਤੱਕ ਹੈ ਇੱਕ ਫਾਇਰ ਉੱਥੇ ਜੋ ਸਾਨੂੰ ਪਤਾ ਲੱਗਾ, ਉਹਨੂੰ ਦੇਖ ਰਹੇ ਹਾਂ। We are working.
ਇੱਕ ਹੋਰ ਚੀਜ਼ ਸਾਹਮਣੇ ਆ ਰਹੀ ਹੈ ਕਿ ਉਹ ਬਰਾਤੀ ਬਣ ਕੇ ਆਏ ਸੀ ਜੀ ਇਹ ਵਿਆਹ ਦੇ ਵਿੱਚ।
ਦੇਖੋ, ਇਹ ਸਾਰਾ ਮੇਰੀ ਤਫਤੀਸ਼ ਦਾ ਪਾਰਟ ਹੈਗਾ।
ਅਜੇ ਮੈਂ ਜੋ ਇਮੀਡੀਏਟਲੀ ਤੁਹਾਨੂੰ ਦੱਸ ਸਕਦਾ ਸੀਗਾ, ਜਿਹਦੇ ਨਾਲ ਮੇਰੇ ਸਾਡੀ ਤਫਤੀਸ਼ 'ਚ ਕੋਈ ਹਰਜ ਨਾ ਹੋਏ, ਉਹ ਤੁਹਾਨੂੰ ਦੱਸ ਦਿੱਤਾ ਗਿਆ ਹੈ। ਬਾਕੀ ਇਮੀਡੀਏਟਲੀ ਅਸੀਂ ਸਾਰੇ ਆਫੀਸਰਸ ਇੱਥੇ ਮੌਕੇ ਤੇ ਸੀਨੀਅਰ ਸਾਰੇ, ਮੈਂ ਵੀ ਹੈਗਾ, ਬਾਕੀ ਸਾਡੇ ਦੋ ਏਡੀਸੀਪੀ ਸਾਹਿਬਾਨ, ਏਸੀਪੀ ਸਾਹਿਬਾਨ, ਸਾਰੇ ਸਾਡੇ ਟੀਮ ਹੈਗੇ। ਅ, ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਆਪ ਇਸ ਚੀਜ਼ ਨੂੰ ਸਾਰਾ ਪਰਸਨਲੀ ਦੇਖ ਰਹੇ, ਸਾਰਾ ਦ- ਆ ਕੇ ਉਹ ਸਾਰਾ ਕਰ ਰਹੇ ਨੇ। ਸੋ ਜੋ ਜੋ ਅੱਗੇ ਜਿਵੇਂ ਤਫਤੀਸ਼ 'ਚ ਸਾਹਮਣੇ ਆਏਗਾ, ਵੀ ਡੈਫੀਨਿਟਲੀ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਐਸਾ ਕੋਈ ਕਲੂ ਜਾਂ ਹਿੰਟ ਮਿਲੇ ਜਿਹਨਾਂ ਤੋਂ ਜਲਦੀ ਫੜੇ ਜਾਣ ਦੀ ਸੰਭਾਵਨਾ ਹੋਵੇ?
ਦੇਖੋ, ਅਸੀਂ ਇਮੀਡੀਏਟਲੀ ਇਹਦੇ ਵਿੱਚ ਤੇ ਪੰਜਾਬ ਸਰਕਾਰ ਦਾ ਵੀ, ਸਾਡੇ ਮਾਨਯੋਗ ਡੀਜੀਪੀ ਸਾਹਿਬ ਦਾ ਵੀ, ਇਹ ਸਾਡਾ ਜਿਹੜੇ ਕਿਸੇ ਵੀ ਤਰੀਕੇ ਦੇ ਜਿਹੜੇ ਇਹੋ ਜਿਹੇ ਅ, ਮਾੜੇ ਅਨਸਰ ਨੇ, ਉਹਨਾਂ ਦੇ ਖਿਲਾਫ ਨੋ ਟੋਲਰੈਂਸ ਦੀ ਪਾਲਿਸੀ ਹੈਗੀ ਹੈ। ਤੋਂ ਅੱਗੇ ਵੀ ਪਹਿਲਾਂ ਵੀ ਇਮੀਡੀਏਟਲੀ ਜਿਹੜੇ ਵੀ ਕੋਈ ਕੋਈ ਜੋ ਵੀ ਨੈਗੇਟਿਵ ਕੰਮ ਹੋਇਆ, ਇਮੀਡੀਏਟਲੀ ਅੰਮ੍ਰਿਤਸਰ ਪੁਲਿਸ ਨੇ ਉਹਨੂੰ ਟਰੇਸ ਕੀਤਾ। ਇਹ ਵੀ ਤੁਹਾਨੂੰ ਜਲਦੀ ਟਰੇਸ ਕਰਕੇ ਅਸੀਂ ਦੱਸਾਂਗੇ।